ਬੀਤੇ ਦਿਨੀ ਕ੍ਰਿਸ਼ਨਾ ਗਊਸ਼ਾਲਾ ਵਿਖੇ ਹੋਈਆਂ 22 ਦੇ ਕਰੀਬ ਗਊਆਂ ਦੀ ਹੱਤਿਆ ਦੇ ਵਿਰੋਧ ਵਿੱਚ ਜਿੱਥੇ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਹੈ, ਉੱਥੇ ਹੀ ਇਸ ਕਤਲਕਾਂਡ ਤੋਂ ਬਾਅਦ ਬਹੁਤ ਸਾਰੇ ਗਊ ਪ੍ਰੇਮੀ ਗਊਸ਼ਾਲਾ ਵਿੱਚ ਪਹੁੰਚ ਕੇ ਇਸ ਘਟਨਾਕ੍ਰਮ ਦੀ ਜੰਮ ਕੇ ਆਲੋਚਨਾ ਕਰ ਰਹੇ ਨੇ। ਇਸ ਦੇ ਚੱਲਦਿਆਂ ਸ਼ਿਵ ਸੈਨਾ ਉद्धਵ ਠਾਕਰੇ ਦੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਗਊਸ਼ਾਲਾ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਨ੍ਹਾਂ ਜਿੱਥੇ ਇਸ ਘਿਨਾਉਣੀ ਹਰਕਤ ਦੀ ਜੰਮ ਕੇ ਆਲੋਚਨਾ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਇਸ ਗਊ ਹੱਤਿਆ ਨਾਲ ਫਗਵਾੜਾ ਹੀ ਨਹੀਂ ਸਗੋਂ ਪੂਰੇ ਪੰਜਾਬ ਦੇ ਹਰ ਗਊ ਭਗਤ ਵਿੱਚ ਭਾਰੀ ਰੋਸ ਹੈ। ਉਨ੍ਹਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਉਨ੍ਹਾਂ ਨਾਲ ਗਊਸ਼ਾਲਾ ਦੇ ਪ੍ਰਧਾਨ ਰਕੇਸ਼ ਗੋਸਾਈ, ਇੰਦਰਜੀਤ ਕਰਵਲ, ਦੀਪਕ ਭਾਰਦਵਾਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹਿੰਦੂ ਸੰਗਠਨਾਂ ਦੇ ਆਗੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਗਊਸ਼ਾਲਾ ਦੇ ਵਿੱਚ ਫਗਵਾੜਾ 'ਚ ਜਿਹੜੀ ਗਊ ਮਾਤਾ ਦੀ ਹੱਤਿਆ ਹੋਈ ਹੈ, 22 ਗਊਆਂ ਦੀ ਹੱਤਿਆ ਹੋਈ ਹੈ, ਉਹ ਜਿਹੜੀ ਘਟਨਾ ਉਹ ਸਭ ਤੋਂ ਮੰਦਭਾਗੀ ਘਟਨਾ, ਜਿੰਨੀ ਵੀ ਨਿੰਦਾ ਘੱਟ ਕਰੀਏ ਓਨੀ ਥੋੜ੍ਹੀ। ਦੂਸਰਾ, ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਜੋ ਵੀ ਮਾਮਲਾ, ਇਹਨੂੰ ਬਿਲਕੁਲ ਕਲੀਅਰ ਕੀਤਾ ਜਾਣਾ ਚਾਹੀਦਾ। ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਲੋਕਾਂ ਦੇ ਮਨਾਂ ਵਿੱਚ ਬਹੁਤ ਰੋਸ ਹੈ। ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਹਾਲੇ ਤੱਕ ਉਹਨੇ ਨਿੰਦਾ ਤੱਕ ਨਹੀਂ ਕੀਤੀ। ਕੀ ਗੱਲ, ਮੇਰੇ ਹਿਸਾਬ ਨਾਲ ਇਹਨਾਂ ਦਾ ਕੋਈ ਟਵਿੱਟਰ ਟਵੂਟਰ ਸੌਂ ਗਏ ਦਾ। ਜੇ ਕੋਈ ਹੋਰ ਘਟਨਾ ਹੁੰਦੀ ਹੈ ਤੇ ਮਿੰਟ 5 ਲਾਉਂਦੇ ਆ, ਨਾਲ ਹੀ ਨਿੰਦਾ ਹੋ ਜਾਂਦੀ ਹੈ। ਪਰ 22 ਗਊਆਂ ਦੀ ਜਿਹੜੀ ਮੌਤ ਹੋਣੀ, ਇਹ ਸਾਡੇ ਸਮਾਜ ਦੇ ਜਿਹੜੇ ਹਿਰਦੇ ਵਲੂੰਧਰੇ ਗਏ। ਪ੍ਰਸ਼ਾਸਨ ਦਾ ਹੀ ਪੂਰਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਸ ਦਿਨ ਤੋਂ ਹੀ ਨਾਲ ਹੋ ਕੇ ਗਊਆਂ ਦਾ ਸੰਸਕਾਰ ਕਰਾਇਆ, ਸਭ ਕੁਝ ਕਰਾਇਆ। ਅਸੀਂ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਐਸਪੀ ਭੱਟੀ ਮੈਡਮ ਜੀ ਦਾ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੋ ਲੋਕਾਂ ਦੇ ਮਨਾਂ ਵਿੱਚ ਹੈ ਕਿ ਕੀ ਹੋਇਆ, ਉਹ ਸਾਰਾ ਕੁਝ ਕਲੀਅਰ ਹੋਣਾ ਚਾਹੀਦਾ। ਤੇ ਵੈਸੇ ਅੱਜ ਵੀਰਵਾਰ ਦਾ ਟਾਈਮ ਆ, ਸਾਡੇ ਇੱਥੋਂ ਦੀ ਲੀਡਰਸ਼ਿਪ ਲੋਕਲ ਜਿਹੜੀ ਸਾਡੇ ਕਰਵਲ ਜੀ ਆ, ਦੀਪਕ ਜੀ, ਬਿੱਲਾ ਜੀ, ਗੁਰਦੀਪ ਜੀ, ਸਾਡੇ ਪ੍ਰਧਾਨ ਸਾਹਿਬ, ਇਹਨਾਂ ਸਾਰਿਆਂ ਨੇ ਅੱਜ ਜਾਣਾ ਹੈ। ਜਾ ਕੇ ਜਿਹੜੀ ਉੱਥੋਂ ਦੀ ਗੱਲ ਹੈ ਉਹ ਬਿਲਕੁਲ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਕੀ ਮਾਮਲਾ ਕੀ ਹੋਇਆ ਕਿ ਯਕਦਮ 5-5 ਮਿੰਟ ਦੇ ਵਿੱਚ 22 ਗਊਆਂ ਦੀ ਮੌਤ ਹੋਣੀ, ਇਹਦਾ ਰੀਜ਼ਨ ਕੀ ਹੈ, ਇਹ ਸਾਰਾ ਕਲੀਅਰ ਹੋਣਾ ਚਾਹੀਦਾ।
ਸਰ, ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਅਗਲੀ ਰਣਨੀਤੀ ਇਹ ਹੈ ਕਿ ਅਸੀਂ ਤੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਮੰਦਭਾਗੀ ਘਟਨਾ ਹੈ। ਜਿਹੜੇ ਵੀ ਦੋਸ਼ੀ, ਜੇ ਕੋਈ ਆਂਦਾ, ਉਹਨੂੰ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹ ਦੋਸ਼ੀ ਜਿਹੜਾ ਵੀ ਹੈ, ਜਿਹਨੇ ਉਹ ਕਿਸੇ ਸਮਾਜ ਦਾ ਚਾਹੇ ਕੋਈ ਵੀ ਹੋਵੇ, ਇਹ ਕਿਸੇ ਧਰਮ ਦਾ ਨਹੀਂ ਹੁੰਦਾ ਬੰਦਾ ਜਿਹਨੇ ਬੇਜ਼ਬਾਨਾਂ ਨੂੰ ਇਸ ਤਰ੍ਹਾਂ ਬੁਰੀ ਮੌਤ ਦਿੱਤੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਜਿਹੜਾ ਵੀ ਦੋਸ਼ੀ ਹੋਏ ਉਹਨੂੰ ਫੜ ਕੇ ਅੰਦਰ ਦੇ ਕੇ ਉਹ 'ਤੇ ਸਖਤ ਕਾਰਵਾਈ ਕੀਤੀ ਜਾਵੇ।